ਤੀਹ ਹਜ਼ਾਰ ਦੀਆਂ ਤੁਸੀਂ ਦੋਨੇ ਲੈ।
ਮੈਂ ਤਾਂ ਦੇਖ ਮਿੱਠਾ ਮੂੰਹ ਤੇਥੋਂ ਵੀ ਕਰਨਾ, ਉਹਨਾਂ ਤੋਂ ਵੀ ਕਰਨਾ।
ਬੱਕਰਾ ਲੈ ਜਾਣਾ ਨਾਲ, ਆ ਦੇਖ ਮੱਖੀ ਚੀਨਾ ਕਾਲਾ ਬੱਕਰਾ ਵੀ ਲੈ ਜਾਣਾ।
ਕਾਹਨੂੰ ਫਾਹੇ ਦੇਵੇਗਾ ਬੱਕਰੇ ਨੂੰ? ਬੱਕਰੀਆਂ ਲੈ ਲਾਂਗੇ ਤੂੰ। ਆਲਾ ਪੁੱਠੇ ਰਾਹ ਪੈਂਦੇ, ਉਹ ਲੈਂਦੀ ਨਹੀਂ ਬੱਕਰਾ।
ਬੱਕਰੀ ਚੱਲ ਲੈ ਜਾ, ਚੱਲ ਲੈ ਜਾਓ ਦੋਨੇ ਬੱਕਰੇ।
ਬੱਕਰੀਆਂ ਦੇ ਦੇ ਤੂੰ। ਲੈ ਭਾਈ ਫਿਰ ਸਾਈ ਜੇ ਪਸੰਦ ਨੇ ਤੇ ਗੱਬਣਾ ਫੰਡਰਾਂ ਦੀ ਤੇਰੀ ਜ਼ਿੰਮੇਵਾਰੀ ਹੈ। ਕਿਉਂ ਜੀ?
ਮੈਂ ਲਿਖ ਕੇ ਦਊਂ, ਲਿਖ ਕੇ ਦਊਂ, ਮੇਰੀਆਂ ਬੱਕਰੀਆਂ ਦਾ ਸੋਹਣਾ ਕਾਰਡ ਵੀ ਨਾਲ। ਕਾਰਡ ਦੇ ਬਈ ਆਪਣਾ,
ਆ ਕਾਰਡ ਦੇ ਬਈ ਇਹਨੂੰ।
ਪੱਕਾ ਕੰਮ ਕਰਾਂਗੇ। ਦਸ ਪਤੰਦਰਾ ਟੀਚਰਾਂ ਕਰਨੀਆਂ ਨਾ।
ਇਹ ਫੌਜੀ ਹਲਵਾਰਾ, ਡਾਕਟਰ ਹਲਵਾਰਾ,
ਡਾਕਟਰ ਹਲਵਾਰਾ, ਫੌਜੀ ਹਲਵਾਰਾ।
ਮੈਂ ਤਾਂ ਫੌਜੀ ਓ ਬਣਾ ਰੱਖਿਆ।
ਓਏ ਹੈ ਫੌਜੀਆਂ ਦੀ ਸੌਣੀ ਹੋਈ ਆ ਸਾਡੀ।
ਇਹ ਰੱਖ ਬਈ ਇਹਦਾ ਸਾਂਭ ਕੇ, ਜੇ ਕੋਈ ਫੰਡਰ ਵੀ ਨਿਕਲੀ ਇਹਦੇ ਬਾਹਰ ਚ ਪੁੱਠੀ ਮੁੜ ਕੇ।
ਬਾਪ ਚ ਬਾਪ ਚ ਦਰਵਾਜ਼ੇ ਚ।
ਆਹ ਵੀਡੀਓ ਚ ਕਹਿ ਰਿਹਾ ਇਹ।
ਹਾਂ ਹਾਂ, ਬੱਕਰੀਆਂ ਬਈ ਆ ਦੋਨੇ ਸੂਣ ਵਾਲੀਆਂ ਦਿੰਦੇ ਆਪਾਂ। ਲੈ ਬਸ ਤੀਹ ਹਜ਼ਾਰ ਰੁਪਈਆ।
ਕੈ ਰੁਪਈਏ ਮੰਗੇ ਐ? ਮੈਨੂੰ ਦੋ ਮਿੰਟ ਦੇ ਮਾੜੇ। ਉਰੇ ਆ ਜਾ, ਉਰੇ ਆ ਜਾ ਕੁੜੀਏ। ਅਠਾਰਾਂ ਹਜ਼ਾਰ ਦੀ ਦੋਵਾਂ ਦਾ।
ਰਾਜੂ ਟੀਚਰਾਂ ਖਾਦਾ।
ਨਹੀਂ ਟੀਚਰਾਂ ਨਹੀਂ ਕਰੀਆਂ ਬਾਈ, ਕੱਚੀਆਂ ਗੱਬਣਾ ਨੇ ਹਜੇ। ਇਹ ਬਰਬਰੀਆਂ ਦੇ ਰੇਟ ਇਹੋ ਜਿਹੇ ਨੇ।
ਨਹੀਂ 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 ਰਾਜੂ,
ਫਿਰ ਦੇਣੀਆਂ ਤੀਹ ਦੀਆਂ ਵੀ ਨਹੀਂ ਹੈਗੀਆਂ ਵੀਰੇ।
ਕੋਈ ਨੀ, ਮੈਂ ਕਿਹੜਾ ਫਿਰ ਤੂੰ ਮੈਨੂੰ ਕਿਹੜਾ ਤੀਹ ਦੇਤਾ।
ਫਿਰ ਸਹੀ ਮੁੱਲ ਕਰ, ਸਹੀ ਮੁੱਲ ਕਰ, ਪਿਓਰ ਚ ਤਾਂ ਹੈ ਨਹੀਂ। ਸਹੀ ਮੁੱਲ ਕਰ।
ਚੱਲ ਦੋ ਹਜ਼ਾਰ
ਆਪਾਂ ਦਲਾਲ ਆ, ਦਲਾਲ ਵੀ ਨਹੀਂ ਤੇ ਅਸੀਂ, ਪਰ ਦਲਾਲ ਕਹਿਣ ਲੱਗੇ, ਪਰ ਗੱਲ ਖੜਤਲ ਕਰਨੀ ਹੈ ਸਹੀ ਰੱਬ ਦੇ ਰਾਹ ਦੀ। ਮੈਨੂੰ ਉਹ ਵੀ ਨਰਾਇਣ, ਤੂੰ ਵੀ ਹਰ, ਦੋਏ ਤਰ੍ਹਾਂ ਇੱਕੋ ਜਿਹੀ ਹੋ ਮੈਨੂੰ।
ਚੱਲ ਹਜ਼ਾਰ ਦੋ ਹਜ਼ਾਰ ਘੱਟ ਦੇਣੀ ਯਾਰ। ਚੱਲ ਆਪਾਂ ਤਾਂ ਵਿਚਾਰਿਆਂ ਦਾ ਕਿਰਾਇਆ ਵੀ ਘਟਾਦਾ ਯਾਰ, ਮੈਂ ਤਾਂ ਸਾਰੇ ਪਾਸੇ ਵਿਚਾਰਿਆਂ ਦਾ ਫਾਇਦਾ ਕਰਾਈ ਜਾਂਦਾ। ਪੁੱਛ ਲੈ ਮੈਂ ਕਿਹੜਾ ਕੁਛ ਲੈਤਾ ਯਾਰ।
ਪੂਰਾ ਵੀਹ ਹਜ਼ਾਰ ਲਾਏ ਤੂੰ ਯਾਰ, ਫਿਰ ਇੱਕੋ ਹੀ ਗੱਲ ਕਰ ਵੇਚਣ ਵਾਲੀ।
ਸਤਾਈ ਹਜ਼ਾਰ ਦੀਆਂ ਲੈ ਜਾ।
ਸਤਾਈ ਕਹਿਣਾ ਹੁੰਦਾ ਹੈ?
ਦੋ ਤੇ ਸੱਤ,
ਅੱਛਾ, ਵੀਹ ਤੇ ਸੱਤ, ਵੀਹ ਤੇ ਸੱਤ ਹੈ।
ਵੀਹ ਤੇ ਸੱਤ। ਹਾਂ ਹਾਂ,
ਲੈ ਹੱਥ ਕਰ ਲਾ, ਪੱਠਾਂ ਤੇਰੀਆਂ ਵੇਚਤੀਆਂ ਰੱਬ ਦੇ ਰਾਹ ਨਾਲ, ਮੁੜ ਕੇ ਮੈਂ ਨਹੀਂ ਕਹਿੰਦਾ ਕੁਛ। ਠੀਕ ਹੈ ਗੱਲ?
ਇਹ ਗੱਲ ਇੱਕ ਹੀ ਕਰੀ ਹੁਣ, ਉਹੀ ਕੰਮ ਨਾ।
ਇੱਕੇ ਕਰੂੰ, ਤੀਸਰੀ ਕਰਦਾ ਹੀ ਨਹੀਂ। ਪੂਰੀਆਂ ਚੌਵੀ ਹਜ਼ਾਰ ਦੀਆਂ ਹੋ ਗਈਆਂ। ਚੱਕ ਖੋਲ ਬਈ ਕੁੜੀਏ, ਖੋਲ। ਮਨਜ਼ੂਰ ਨੇ?
ਚੱਲ
ਕਿਉਂ ਪ੍ਰੇਮ? ਪਰ ਗੱਲ ਇਹੀ ਜੀ ਕਰਦੀ ਨਹੀਂ। ਪੱਠਾਂ ਸੋਹਣੀਆਂ ਨੇ, ਰਾਜੀ ਨੇ, ਕੱਚਾ ਮੁੱਲੇ ਨਹੀਂ ਮੈਂ ਲਾਇਆ। ਪੁੱਗਦੀਆਂ ਨਹੀਂ ਦੇ ਦੇ, ਨਹੀਂ ਜਵਾਬ ਦੇ ਦੇ। ਪੁੱਗਦੀਆਂ ਭਾਈ ਤੁਹਾਨੂੰ ਬੈਂਗੀਆਂ ਤਾਂ ਨਹੀਂ ਪੁੱਗਦੀਆਂ ਨੇ?
ਨਹੀਂ ਜੀ, ਜੋ ਤੁਸੀਂ ਰੇਟ ਕਰਤਾ ਵਾ ਠੀਕ ਹੈ।
ਨਹੀਂ, ਮੈਨੂੰ ਦੋਸ਼ ਨਾ ਦਿਓ, ਤੁਹਾਨੂੰ ਤੁਹਾਨੂੰ ਮਨਜ਼ੂਰ ਨੇ ਤਾਂ ਲਿਜਾਇਓ, ਨਹੀਂ ਲਿਜਾਇਓ ਨਾ।
ਨਹੀਂ ਨਹੀਂ ਨਹੀਂ, ਤੁਹਾਨੂੰ ਪਹਿਲਾਂ
ਕਿਉਂ ਵੀ ਤੈਨੂੰ ਆ ਵੀਡੀਓ ਚ ਦੇਖ ਕਹਿਣਾ।
ਹਾਂ ਹਾਂ, ਨਹੀਂ ਨਹੀਂ, ਮੈਂ ਨਹੀਂ ਕੋਈ ਸੋਚਿਆ ਜਾਂ ਪੈਸਾ ਆਪਾਂ ਨੂੰ। ਚੱਲ ਕੋਈ ਗੱਲ ਨੀ।
ਚੱਲ ਸੋਚ ਨੂੰ ਕੀ ਤਾਂ ਇਹਨਾਂ ਨੇ ਰੱਖਣੀਆਂ ਨੇ ਵਿਚਾਰੇ।
ਚੱਲ ਉਹੀ ਤੁਸੀਂ ਹੁਣ ਪੰਜ ਸੌ ਉਹਨੂੰ ਵੱਧ ਦੇ ਦਿਓ ਵਿਚਾਰੇ ਨੂੰ। ਚਾਰ ਪੰਜ ਸੌ ਦੇ ਦੀ, ਪੰਤਾਲੀ ਸੌ ਮੈਂ ਕਦਾ।
ਉਹਨੂੰ ਦੋ ਸੌ ਵੱਧ ਮਿਲੂਗਾ, ਦੋ ਸੌ ਵੱਧ ਮਿਲੂ। ਜਿਹੜਾ ਤੈਂ ਕਰਤਾ ਤੇਰੀ ਗੱਲ ਇਹਨਾਂ ਨੇ ਪੁੱਛਿਆ ਤੈਨੂੰ? ਬੱਤੀ ਸੌ ਹੀ ਮਿਲੂ ਤੈਨੂੰ।
ਚੱਲ ਕੋਈ ਨਹੀਂ, ਲੈ ਲਓ।
ਉਹ ਤਾਂ ਹੁਣ ਇਹਨਾਂ ਨਾਲ ਗੱਲ ਕਰ, ਮੈਂ ਤਾਂ ਵਿੱਚ ਨਹੀਂ ਹੈਗਾ। ਟੈਂਪੂ ਦੇ ਕਿਰਾਏ ਟੈਂਪੂ ਵਾਲੇ ਕਿਰਾਏ 'ਚ ਮੇਰੀ ਕੋਈ ਉਹ ਨਹੀਂ ਤੁਹਾਡੇ ਨਾਲ।
ਉਹ ਚੱਲ ਕੋਈ ਨਹੀਂ।
ਉਹ ਜਾਣੇ ਤੁਸੀਂ ਜਾਣੇ। ਦਿਓ ਪੈਸੇ ਦੇ।
ਖਾਤੇ 'ਚ ਖਾਤੇ 'ਚ ਦੇਣੇ।
ਖਾਤੇ 'ਚ ਪਾ ਦਿਓ ਭਾਈ।
ਆ ਲਓ ਸਕੈਨਰ।
ਹੁਣ ਇਹ ਮਾਲ ਜਿੱਦੇ ਇਕੱਠਾ ਹੋ ਗਿਆ ਨਾ,
ਕੈਮਰਾ
ਤੂੰ ਚੌਵੀ ਪਾ ਪੰਜ ਸੌ ਦਾ ਮੋੜ ਦੂੰ, ਕੋਈ ਗੱਲ ਨਹੀਂ।
ਪੈਸੇ ਦੇਣੇ ਆ।
ਪੈਸੇ।
ਚੌਵੀ ਪਾ ਦੇ ਬਾਈ, ਪੰਜ ਸੌ ਮੋੜੇ ਹੋਊਗਾ ਸਾਈ ਵਾਲਾ।
ਕੋਈ ਗੱਲ ਨਹੀਂ।
ਮਾਲ ਇਕੱਠਾ ਕਰ ਲਓ। ਆ ਪਾ
ਹਾਂਜੀ ਆ
ਆ ਗਏ ਜੀ, ਆ ਪੰਜ ਸੌ ਉਹਨਾਂ ਦਾ ਵਾਪਸ ਲਓ ਜੀ। ਖੁਸ਼ ਹੋ ਮਹਾਰਾਜ?
ਬੱਟੇ।